ਨਾਮ ਛੋੜ ਦੂਜੇ ਲਾਗੇ ਤਿਨ ਕੇ ਗੁਣ ਹਉ ਕਿਆ ਕਹੋ। ਗੁਰ ਦਿਆ ਮਿਲਾਇਓ ਭਿਖਿਆ ਤਿਵ ਤੂੰ ਰਖੈ ਤਿਵ ਰਹੋ। ਵਾਹਿਗੁਰੂ ਵਾਹਿਗੁਰੂ। ਗੁਰੂ ਸਾਹਿਬ ਆਪਾਂ ਨੂੰ ਇਸ ਸ਼ਬਦ ਵਿੱਚ ਸਮਝਾਉਣਾ ਕਰਦੇ ਹੈ, ਉਹਨਾਂ ਲੋਕਾਂ ਦੇ ਮੈਂ ਗੁਣ, ਉਹਨਾਂ ਲੋਕਾਂ ਦੇ ਗੁਣ ਮੈਂ ਕੀ ਆਖਾਂ ਜਿਹੜੇ ਹਰੀ ਦੇ ਨਾਮ ਨੂੰ ਛੱਡ ਕੇ ਦੂਜੇ ਭਾਵ ਮਾਇਆ ਦੇ ਪਿਆਰ ਵਿੱਚ ਲੱਗੇ ਹੋਏ ਹਨ। ਵਾਹਿਗੁਰੂ ਵਾਹਿਗੁਰੂ। ਗੁਰੂ ਸਾਹਿਬ ਕਹਿੰਦੇ ਜਿਹੜੇ ਪਰਮਾਤਮਾ ਨੂੰ ਛੱਡ ਕੇ, ਉਸ ਅਕਾਲ ਪੁਰਖ ਪਰਮਾਤਮਾ ਨੂੰ ਛੱਡ ਕੇ ਦੂਜੇ ਦੇ ਪਿਆਰ ਵਿੱਚ ਲੱਗੇ ਹਨ, ਭਾਵ ਮਾਇਆ ਦੇ ਪਿਆਰ ਵਿੱਚ ਲੱਗੇ ਹਨ। ਮਾਇਆ ਕੀ ਵੀ ਪਰਮਾਤਮਾ ਨੂੰ ਛੱਡ ਕੇ ਕਿਸੇ ਦੇ ਵੀ ਦੂਜੇ ਪਿਆਰ 'ਚ ਫਸੇ ਹੋਏ ਹੈ, ਚਾਹੇ ਉਹ ਧੀਆਂ ਪੁੱਤਾਂ ਦਾ ਪਿਆਰ ਹੈ, ਚਾਹੇ ਘਰ ਬਾਰ ਦਾ ਪਿਆਰ ਹੈ, ਚਾਹੇ ਮਾਇਆ ਦਾ ਪਿਆਰ ਹੈ, ਚਾਹੇ ਸਕੇ ਸੰਬੰਧੀ ਦਾ ਪਿਆਰ ਹੈ, ਚਾਹੇ ਪਤੀ ਪਤਨੀ ਦਾ ਪਿਆਰ ਹੈ। ਵੀ ਪਰਮਾਤਮਾ ਨੂੰ ਤਾਂ ਛੱਡਤਾ, ਪਰਮਾਤਮਾ ਨੂੰ ਤਾਂ ਭੁਲਾ ਤਾ ਤੇ ਦੂਜੇ ਪਿਆਰ 'ਚ ਲੱਗਿਆ ਹੋਇਆ ਹੈ। ਉਹਦੇ ਕੀ ਗੁਣ ਕਹੀਏ? ਗੁਰੂ ਸਾਹਿਬ ਕਹਿੰਦੇ ਉਹ 'ਚ ਗੁਣ ਕੀ ਰਹਿ ਗਏ? ਵਾਹਿਗੁਰੂ ਵਾਹਿਗੁਰੂ। ਹੇ ਗੁਰੂ ਅਮਰਦਾਸ ਪਿਆਰੇ ਹਰੀ ਨੇ ਮੈਨੂੰ ਭਿਖੇ ਨੂੰ ਵਾਹਿਗੁਰੂ ਤੂੰ ਮਿਲਾ ਦਿੱਤਾ, ਜਿਵੇਂ ਤੂੰ ਰੱਖੇਗਾ ਤਿਵੇਂ ਮੈਂ ਰਹਾਂਗਾ। ਵਾਹਿਗੁਰੂ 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 ਵਾਹਿਗੁਰੂ। ਗੁਰੂ ਅਮਰਦਾਸ ਨੂੰ ਕਹਿ ਰਹੇ, ਉਸ ਬਾਰੇ ਦੱਸਦੇ ਹੋਏ, ਉਹਦੀ ਉਸਤਤ ਕਰਦੇ ਹੋਏ ਭੱਟ ਕਹਿ ਰਹੇ ਹੈ, ਹੇ ਗੁਰੂ ਅਮਰਦਾਸ ਪਿਆਰੇ, ਹਰੀ ਨੇ ਮੈਨੂੰ ਭਿਖੇ ਨੂੰ ਤਾਂ ਮਿਲਾ ਦਿੱਤਾ, ਵਾਹਿਗੁਰੂ ਜਿਵੇਂ ਤੂੰ ਰੱਖੇਗਾ ਮੈਂ ਤਿਵੇਂ ਰਵਾਂਗਾ। ਹੇ ਵਾਹਿਗੁਰੂ, ਇੱਕ ਅਕਾਲ ਪੁਰਖ ਪਰਮਾਤਮਾ, ਜਿਵੇਂ ਤੂੰ ਰੱਖੇਗਾ ਮੈਂ ਉਵੇਂ ਹੀ ਰਹਾਂਗਾ। ਸੰਗਤ ਜੀ, ਜਿੱਤ ਜਿੱਤ ਲਾਵੈ ਤਿਤ ਤਿਤ ਲੱਗਣਾ। ਜਿਵੇਂ ਉਹ ਅਕਾਲ ਪੁਰਖ ਪਰਮਾਤਮਾ ਜਿੱਥੇ ਕਿਸੇ ਨੂੰ ਲਾਉਂਦਾ, ਲੱਗਦੇ ਤਾਂ ਆਪਾਂ ਉੱਥੇ ਹੀ ਹੈ। ਆਪਣੀ ਕੋਈ ਵੀ ਪਾਇਆ ਨਹੀਂ, ਆਪਾਂ ਚੰਗੇ ਗੁਣ ਭਰ ਸਕੀਏ ਜਾਂ ਮਾੜੇ ਔਗਣ ਕਰ ਸਕੀਏ, ਕੋਈ ਵੀ ਆਪਣੇ ਵੱਸ ਨਹੀਂ, ਕਿਉਂਕਿ ਜਿਵੇਂ ਜਿਵੇਂ ਉਹ ਵਾਹਿਗੁਰੂ ਦਾ ਹੁਕਮ ਹੁੰਦਾ ਉਵੇਂ ਉਵੇਂ ਆਪਾਂ ਕਰਦੇ ਹਾਂ। ਪਰ ਆਪਾਂ ਉਹਦੇ ਅੱਗੇ ਅਰਦਾਸਾਂ, ਬੇਨਤੀਆਂ, ਜੋਦੜੀਆਂ ਜ਼ਰੂਰ ਕਰ ਸਕਦੇ ਹਾਂ, ਵਾਹਿਗੁਰੂ ਸਾਨੂੰ ਮਾੜੇ ਔਗਣ ਕੱਢ ਕੇ ਚੰਗੇ ਗੁਣ ਭਰੋ ਸਤਿਗੁਰੂ। ਵਾਹਿਗੁਰੂ ਕਿਰਪਾ ਕਰੋ, ਸਾਨੂੰ ਗੁਰਬਾਣੀ ਅਨੁਸਾਰ ਚੱਲਣਾ ਆ ਜਾਵੇ, ਜੋ ਗੁਰੂ ਸਾਹਿਬ ਕਹਿੰਦੇ ਸੱਤ ਸੱਤ ਕਰਕੇ ਮੰਨਣੀ ਆ ਜਾਵੇ, ਇਹ ਅਰਦਾਸਾਂ ਆਪਾਂ ਜ਼ਰੂਰ ਕਰ ਸਕਦੇ ਹਾਂ। ਵਾਹਿਗੁਰੂ ਵਾਹਿਗੁਰੂ। ਪਹਿਰ ਸਮਾਧ ਸੁਨਾਹੋ ਗਿਆਨ ਹੈ ਆਸਣ ਚੜਿਓ, ਧਰੁਮ ਧਨੁਖ ਕਰ ਗਇਓ ਭਗਤ ਸੀਲੈ ਸਰ ਲੜਿਓ। ਵਾਹਿਗੁਰੂ। ਸਮਾਧੀ ਰੂਪ ਸਨਾਹ ਜ਼ਿਰਹ ਬਖਤਰ ਪਹਿਨ ਕੇ ਗਿਆਨ ਰੂਪ ਘੋੜੇ ਉੱਤੇ ਗੁਰੂ ਅਮਰਦਾਸ ਜੀ ਨੇ ਆਸਣ ਜਮਾਇਆ ਹੋਇਆ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧਰਮ ਦਾ ਧਨੁੱਖ ਹੱਥਾਂ ਵਿੱਚ ਫੜ ਕੇ ਗੁਰੂ ਅਮਰਦਾਸ ਭਗਤਾਂ ਵਾਲੇ ਸੀਲ ਰੂਪ ਤੀਰ ਨਾਲ ਕਮਾਦਿਕ ਵੈਰੀਆਂ ਦੇ ਟਾਕਰੇ ਤੇ ਲੜ ਰਹੇ ਹਨ। ਵਾਹਿਗੁਰੂ ਵਾਹਿਗੁਰੂ। ਹੁਣ ਕਿਹੜੇ ਕਮਾਦਿਕ ਵੈਰੀ ਕਿਹੜੇ ਹੈ? ਆ ਪੰਜੇ ਵੈਰੀ ਜਿਹੜੇ ਆਪਣੇ ਅੰਦਰ ਬੈਠੇ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਤੇ ਲੜਨਾ ਕਿਵੇਂ? ਕਿਹੜਾ ਤੀਰ ਫੜ ਕੇ, ਕਿਹੜਾ ਤੀਰ? ਆਪਾਂ ਗੁਰੂ ਦੀ ਸਿੱਖਿਆ, ਭਾਵ ਗੁਰੂ ਦੀ ਸਿੱਖਿਆ ਤੇ ਚੱਲ ਕੇ ਗੁਰੂ ਤੋਂ ਮੱਤ ਲੈ ਕੇ ਇਹਨਾਂ ਪੰਜਾਂ ਨਾਲ ਲੜਿਆ ਜਾ ਸਕਦਾ ਹੈ। ਨਹੀਂ, ਇਹਨਾਂ ਨਾਲ ਪੰਜਾਂ ਨਾਲ ਲੜਨ ਦਾ ਕੋਈ ਵੀ ਤਰੀਕਾ ਨਹੀਂ। ਆਪਦੀ ਮੱਤ ਨਾਲ ਨਹੀਂ ਲੜ ਸਕਦੇ ਸੰਗਤ ਜੀ, ਨਾ ਆਪਦੀ ਮੱਤ ਨਾਲ ਇਹਨਾਂ ਚੋਂ ਨਿਕਲ ਸਕਦੇ ਹਾਂ, ਨਾ ਲੜ ਸਕਦੇ ਹਾਂ। ਗੁਰੂ ਦੀ ਮੱਤ ਤੇ ਚੱਲ ਕੇ, ਗੁਰੂ ਤੋਂ ਸਿੱਖਿਆ ਲੈ ਕੇ, ਗੁਰੂ ਦੀ ਸ਼ਰਨ ਪੈ ਕੇ ਇਹਨਾਂ ਵੈਰੀਆਂ ਨਾਲ ਲੜਿਆ ਜਾ ਸਕਦਾ ਹੈ। ਵਾਹਿਗੁਰੂ। ਤੇ ਇਹੀ ਆਪਾਂ ਨੂੰ ਗੁਰੂ ਸਾਹਿਬ ਅੱਜ ਵੀ ਸਮਝਾ ਰਹੇ ਹੈ। ਅੱਜ ਵੀ ਗੁਰੂ ਗ੍ਰੰਥ ਸਾਹਿਬ ਆਪਾਂ ਨੂੰ ਇਹੀ ਸਮਝਾ ਰਹੇ, ਭਾਈ ਇਹਨਾਂ ਪੰਜਾਂ ਨਾਲ ਕਿਵੇਂ ਲੜਨਾ ਹੈ। ਵਾਹਿਗੁਰੂ ਵਾਹਿਗੁਰੂ। ਕਿਰਪਾ ਕਰੋ ਸਤਿਗੁਰੂ, ਕਿਰਪਾ ਕਰੋ। ਭੈ ਨਿਰਭਉ ਹਰ ਅਟਲ ਮਨ ਸ਼ਬਦ ਗੁਰ ਨੇਜਾ ਗੜਿਓ। ਹਰੀ ਦਾ ਭਉ ਰੱਖਣ ਦੇ ਕਾਰਨ ਗੁਰੂ ਅਮਰਦਾਸ ਨਿਰਭਉ ਹੈ। ਸਤਿਗੁਰੂ ਦੇ ਸ਼ਬਦ ਦੀ ਬਰਕਤ ਨਾਲ ਹਰੀ ਨੂੰ ਗੁਰੂ ਅਮਰਦਾਸ ਨੇ ਮਨ ਵਿੱਚ ਧਾਰਿਆ ਹੈ। ਇਹ ਗੁਰੂ ਅਮਰਦਾਸ ਜੀ ਨੇ ਮਨ ਨੂੰ ਨੇਜਾ ਗੱਡਿਆ ਹੋਇਆ ਹੈ। ਵਾਹਿਗੁਰੂ ਵਾਹਿਗੁਰੂ। ਦੇਖੋ ਇੱਕ ਇੱਕ ਸ਼ਬਦ ਸੰਗਤ ਜੀ ਕਿਵੇਂ ਆਪਣਾ ਦਿਮਾਗ ਖੋਲਦਾ, ਇੱਕ ਇੱਕ ਸ਼ਬਦ। ਹਰੀ ਦਾ ਭਉ, ਹੁਣ ਹਰੀ ਕੀ ਹੈ? ਉਹ ਅਕਾਲ ਪੁਰਖ ਪਰਮਾਤਮਾ। ਤੇ ਹੁਣ ਉਹਦਾ ਭਉ ਕੀ ਰੱਖਣਾ ਆਪਾਂ? ਉਹਦਾ ਡਰ ਰੱਖਣਾ, ਹਰ ਇੱਕ ਗੱਲ 'ਚ ਉਹਦਾ ਡਰ ਵੀ ਵਾਹਿਗੁਰੂ ਵਾਹਿਗੁਰੂ। ਜਿੰਨਾ ਉਹਦਾ ਡਰ ਰੱਖਾਂਗੇ ਸੰਗਤ ਜੀ, ਉਨੇ ਵਧੀਆ ਰਵਾਂਗੇ। ਕੋਈ ਵੀ ਮਾੜਾ ਕਰਮ ਕਰਦੇ, ਨਿੰਦਿਆ ਚੁਗਲੀ ਕਰਦੇ, ਠੱਗੀ ਧੋਖਾ ਚੋਰੀ ਕਰਦੇ ਵੀ ਨਹੀਂ, ਉਹ ਵਾਹਿਗੁਰੂ ਦੇਖ ਰਿਹਾ। ਕਿਸੇ ਦਾ ਮਾੜਾ ਸੋਚਦੇ, ਮਾੜਾ ਫੁਰਨਾ ਬਣਾਉਂਦੇ, ਮਨ ਦੇ ਵਿੱਚ ਉਹਦਾ ਭਉ ਰਵੇ, ਡਰ ਰਵੇ ਵੀ ਨਹੀਂ, ਉਹ ਵਾਹਿਗੁਰੂ ਦੇਖ ਰਿਹਾ, ਉਹ ਬਿਨ ਬੋਲਿਆਂ ਸਭ ਕੁਛ ਜਾਣਦਾ, ਨਹੀਂ ਮੈਂ ਮਾੜਾ ਕਰਮ ਕਰ ਰਿਹਾ। ਤੇ ਇਹ ਗੁਰੂ ਦੇ ਸ਼ਬਦ ਤੋਂ ਆਪਾਂ ਸਿੱਖਿਆ ਲੈਣੀ। ਗੁਰੂ ਦੇ ਸ਼ਬਦ ਦੀ ਬਰਕਤ ਨਾਲ ਹਰੀ ਨੂੰ ਗੁਰੂ ਅਮਰਦਾਸ ਜੀ ਨੇ ਮਨ ਵਿੱਚ ਧਾਰਿਆ ਤੇ ਆਪਾਂ ਵੀ ਮਨ ਵਿੱਚ ਵਸਾਉਣਾ ਉਸ ਪਰਮਾਤਮਾ ਨੂੰ, ਅਕਾਲ ਪੁਰਖ ਪਰਮਾਤਮਾ ਨੂੰ ਮਨ ਵਿੱਚ ਵਸਾਉਣਾ ਸੰਗਤ ਜੀ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਆਪਾਂ ਕੀ ਕਰਦੇ ਫਿਰਦੇ ਹਾਂ? ਆਪਾਂ ਉਹ ਤੋਂ ਡਰ ਲਏ, ਉਹ ਤੋਂ ਡਰ ਲਏ, ਇੱਕ ਤੋਂ ਡਰ ਜਾਈਏ, ਇੱਕ ਦੇ ਹੋ ਜਾਈਏ। ਆਪਾਂ ਨੂੰ ਤਾਂ ਦੁਨੀਆ ਦਾ ਡਰ ਹੀ ਮਾਰੀ ਜਾਂਦਾ। ਉਹ ਕੀ ਕਹੂਗਾ, ਆਹ ਕੀ ਕਹੂਗਾ। ਕਦੇ ਪਰਮਾਤਮਾ ਦਾ ਡਰ ਰੱਖਦੇ ਹਾਂ? ਪਰਮਾਤਮਾ ਨੂੰ ਤਾਂ ਆਪਾਂ ਗੌਲਦੇ ਨਹੀਂ ਵੀ ਪਰਮਾਤਮਾ ਦਾ ਕੀ ਹੈ। ਜਦੋਂ ਕਿ ਅਸਲ ਪਰਮਾਤਮਾ ਦਾ ਡਰ ਮਨ 'ਚ ਬੈਠ ਜੇ ਨਾ ਬੰਦਿਆ, ਸਾਰੇ ਡਰ ਹੀ ਲਹਿ ਜਾਣੇ ਹੈ। ਤੇ ਉਹਦਾ ਡਰ ਫਿਰ ਹੈ ਵੀ ਐਸਾ ਸੰਗਤ ਜੀ, ਜਦੋਂ ਉਹਦਾ ਡਰ 'ਚ ਆਉਂਦਾ ਨਾ ਕੋਈ ਭੈ ਆਉਂਦਾ ਮਨ ਦੇ ਵਿੱਚ, ਫਿਰ ਰਾਤ ਨੂੰ ਵੀ ਬੁੜਕ ਬੁੜਕ ਕੇ ਵੱਜੀਦਾ। ਫਿਰ ਉਹਦਾ ਡਰ ਹੈ ਵੀ ਐਸਾ, ਤੇ ਉਹਦਾ ਡਰ ਆਪਾਂ ਵਸਾਈਏ ਮਨ ਵਿੱਚ ਵੀ ਕੁਛ ਵੀ ਕਰ ਸਕਦਾ, ਕੁਛ ਵੀ ਕਰ ਸਕਦਾ ਸਤਿਗੁਰੂ, ਕੁਛ ਵੀ ਵਾਹਿਗੁਰੂ, ਸਾਨੂੰ ਤੁਹਾਡੇ ਡਰ ਵਿੱਚ ਰਹਿਣਾ ਆ ਜਾਵੇ। ਵਾਹਿਗੁਰੂ। ਕਾਮ ਕ੍ਰੋਧ ਲੋਭ ਮੋਹ ਅਪਤ ਪੰਚ ਦੂਤ ਵਿਖੰਡਿਓ। ਵਾਹਿਗੁਰੂ। ਅਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹਨਾਂ ਪੰਜਾਂ ਵੈਰੀਆਂ ਦਾ ਨਾਸ਼ ਕਰ ਦਿੱਤਾ। ਨਾਸ਼ ਕਿਵੇਂ ਕੀਤਾ? ਗੁਰੂ ਦੀ ਸਿੱਖਿਆ ਤੇ ਚੱਲ ਕੇ, ਗੁਰੂ ਦੇ ਸ਼ਬਦ ਤੇ ਪਹਿਰਾ ਦੇ ਕੇ, ਗੁਰੂ ਦੀ ਸਿੱਖਿਆ ਮੰਨ ਕੇ। ਤੇ ਆਪਾਂ ਕੀ ਕਰਦੇ ਹਾਂ? ਆਪਾਂ ਗੁਰਬਾਣੀ ਪੜ੍ਹੀ ਜਾਂਦੇ ਹਾਂ ਪਰ ਗੁਰੂ ਦੀ ਸਿੱਖਿਆ ਤੇ ਚੱਲਦੇ ਨਹੀਂ। ਫਿਰ ਇਹ ਪੰਜੇ ਕਿੱਥੋਂ ਨਾਸ਼ ਹੋਣੇ? ਪੰਜੇ ਤਾਂ ਵਧੀ ਜਾਂਦੇ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਕਿਤੇ ਹੋਏ ਨਾਸ਼ ਇਹ? ਕਿਤੇ ਇਹ ਘਟੇ? ਇਹ ਤਾਂ ਵਧੀ ਜਾਂਦੇ। ਗੁਰਬਾਣੀ ਵੀ ਪੜ੍ਹੀ ਜਾਂਦੇ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵੀ ਵਧੀ ਜਾਂਦਾ। ਕਮੀ ਕੀ ਹੈ? ਕਿਸ ਗੱਲ ਦੀ ਕਮੀ ਰਹਿ ਗਈ? ਗੁਰੂ ਦੀ ਸਿੱਖਿਆ ਤੇ ਚੱਲਣ ਦੀ ਕਮੀ ਰਹਿ ਗਈ, ਜ਼ਿੰਦਗੀ ਵਿੱਚ ਲਾਗੂ ਕਰਨ ਦੀ ਕਮੀ ਰਹਿ ਗਈ, ਅਮਲ ਕਰਨ ਦੀ ਕਮੀ ਰਹਿ ਗਈ, ਤਾਂ ਹੀ ਇਹ ਨਾਸ਼ ਨਹੀਂ ਹੋਏ। ਭਲੋ ਭੁਆਲ ਤੇ ਤੇਜੋ ਤਨਾ ਤ੍ਰਿਪਤ ਨਾਥ ਨਾਨਕ ਬਰ। ਤੇਜਪਾਲ ਜੀ ਦੇ ਪੁੱਤਰ ਹੇ ਗੁਰੂ ਅਮਰਦਾਸ ਜੀ, ਤੂੰ ਵਾਹਿਗੁਰੂ ਭਲਿਆਂ ਦੀ ਕੁੱਲ ਵਿੱਚ ਸ਼੍ਰੋਮਣੀ ਹੈ ਤੇ ਗੁਰੂ ਨਾਨਕ ਦੇਵ ਜੀ ਦੇ ਵਰ ਨਾਲ ਰਾਜਿਆਂ ਦਾ ਰਾਜਾ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰੂ ਅਮਰਦਾਸ ਸੱਚ ਸਲ ਭੰਨ ਤੈ ਦਲ ਜੇਤੋਂ ਇਵ ਜੁਧ ਕਰ। ਵਾਹਿਗੁਰੂ। ਸਲ ਕਵੀ ਇਉਂ ਆਖਦਾ ਹੈ ਕਿ ਗੁਰੂ ਅਮਰਦਾਸ, ਤੂੰ ਇਸ ਤਰ੍ਹਾਂ ਯੁੱਧ ਕਰਕੇ ਇਹ ਵਿਕਾਰਾਂ ਦਾ ਟਲ ਜਿੱਤ ਲਿਆ ਹੈ। ਵਾਹਿਗੁਰੂ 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 ਵਾਹਿਗੁਰੂ। ਹੁਣ ਯੁੱਧ ਕਿਹਦੇ ਨਾਲ ਕਰਨਾ ਸੰਗਤ ਜੀ? ਮਨ ਨਾਲ, ਵਿਕਾਰਾਂ ਨਾਲ। ਤੇ ਇਹੀ ਗੁਰੂ ਸਾਹਿਬ ਸਮਝਾ ਰਹੇ ਆਪਾਂ ਨੂੰ। ਇਹੀ ਸਲ ਕਵੀ ਇਉਂ ਆਖਦਾ ਕਿ ਗੁਰੂ ਅਮਰਦਾਸ ਜੀ, ਤੂੰ ਇਸ ਤਰ੍ਹਾਂ ਯੁੱਧ ਕਰਕੇ ਇਹ ਵਿਕਾਰਾਂ ਦਾ ਦਲ ਜਿੱਤ ਲਿਆ। ਭਾਵ ਮਨ ਨਾਲ ਯੁੱਧ ਕਰਕੇ ਵਿਕਾਰਾਂ ਨਾਲ ਲੜੇ ਤੇ ਵਿਕਾਰਾਂ ਨੂੰ ਜਿੱਤ ਲਿਆ।
ਵਾਹਿਗੁਰੂ ਕਿਰਪਾ ਕਰੋ, ਸਾਡੇ ਤੇ ਵੀ ਕਿਰਪਾ ਕਰੋ ਸਤਿਗੁਰੂ, ਕਰੋ ਕਿਰਪਾ ਵਾਹਿਗੁਰੂ। ਸਾਨੂੰ ਇਹਨਾਂ ਨੂੰ ਜਿੱਤਣਾ ਆ ਜਾਵੇ, ਸਾਨੂੰ ਗੁਰੂ ਦੀ ਮੱਤ ਤੇ ਚੱਲਣਾ ਆ ਜਾਵੇ, ਗੁਰੂ ਦੀ ਸਿੱਖਿਆ ਤੇ ਚੱਲਣਾ ਆ ਜਾਵੇ, ਜ਼ਿੰਦਗੀ ਵਿੱਚ ਗੁਰਬਾਣੀ ਅਨੁਸਾਰ ਜੀਵਨ ਬਤੀਤ ਕਰਨਾ ਆ ਜਾਵੇ। ਸਤਿਗੁਰੂ ਕਰੋ ਕਿਰਪਾ, ਕਰੋ ਕਿਰਪਾ, ਸਵਾਸ ਸਵਾਸ ਸਿਮਰਨ ਬਖਸ਼ੋ ਸਤਿਗੁਰੂ ਵਾਹਿਗੁਰੂ। ਹਾਂਜੀ ਸੰਗਤ ਜੀ, ਗੁਰਬਾਣੀ ਪੜ੍ਹਦਿਆਂ ਤੋਂ, ਵਿਚਾਰ ਕਰਦਿਆਂ ਤੋਂ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਸੰਗਤ, ਬਖਸ਼ਣ ਯੋਗ ਹੈ, ਬਖਸ਼ ਦੇਣਾ, ਬਖਸ਼ ਦੇਣਾ। ਅੱਗੇ ਵਾਸਤੇ ਸ਼ੁੱਧ ਸਪਸ਼ਟ ਬਾਣੀ ਪੜ੍ਹਨ ਦਾ ਬਲ ਬਖਸ਼ਣਾ ਵਾਹਿਗੁਰੂ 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 ਵਾਹਿਗੁਰੂ। ਸੇਈ ਪਿਆਰੇ ਮੇਲਣਾ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ ਵਾਹਿਗੁਰੂ। ਉਹਨਾਂ ਪਿਆਰਿਆਂ ਨੂੰ ਮਿਲਾਉਣਾ ਸਤਿਗੁਰੂ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਕੋਈ ਅਵਰ ਨ ਤੇਰੀ ਪਾਤੇ, ਅਵਰ ਨ ਤੇਰੀ ਪਾਤੇ।